ਉਹਦੇ ਬਾਰੇ ਤਹਿਸੀਲਦਾਰ ਸਾਹਿਬ ਆਪਾਂ ਨੂੰ ਆਸ਼ਵਾਸਨ ਦਿਵਾਉਣਗੇ। ਆਓ।
ਹਾਂਜੀ ਹਾਂਜੀ ਅਹ ਸਭ ਤੋਂ ਪਹਿਲਾਂ ਤਾਂ ਜੀ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਤੁਹਾਨੂੰ ਬਹੁਤ ਟਾਈਮ ਬੈਠਣਾ ਪੈ ਗਿਆ। ਮੈਨੂੰ ਨਹੀਂ ਸੀ ਪਤਾ ਕਿ ਸਵੇਰ ਦੇ ਤੁਸੀਂ ਉੱਧਰ ਬੈਠੇ ਹੋ ਮੰਡੀ 'ਚ। ਜਦੋਂ ਹੀ ਮੈਂ ਆਇਆ, ਸਭ ਤੋਂ ਪਹਿਲਾਂ ਪ੍ਰਧਾਨ ਜੀ ਮੇਰੇ ਕੋਲੇ ਆਏ ਆ। ਇੱਕੋ ਬੇਨਤੀ ਮੈਂ ਇਹਨਾਂ ਨੂੰ ਕੀਤੀ ਸੀ ਵੀ ਸਾਨੂੰ ਕੋਈ ਧਿਰ ਨਾ ਮੰਨਿਓ, ਅਸੀਂ ਤੁਹਾਡੇ ਵਰਗੇ ਆ, ਗੱਲਬਾਤ ਰਾਹੀਂ ਮਸਲਾ ਹੱਲ ਕਰਾਂਗੇ। ਸੁਖਾਵੇਂ ਮਾਹੌਲ 'ਚ ਅੰਦਰ ਬੈਠ ਕੇ ਗੱਲ ਹੋਈ ਹੈ। ਐਸਐਚਓ ਸਾਹਿਬ ਸੀਗੇ, ਇਹ ਪਨਗਰੇਨ ਤੋਂ ਇੰਸਪੈਕਟਰ ਨੇ। ਨੱਬੇ ਪਰਸੈਂਟ ਤੁਹਾਡੀ ਮੰਡੀ ਦਾ ਜਿਹੜਾ ਬੋਝ ਹੈ ਉਹ ਇਹਨਾਂ ਦੇ ਮੋਢਿਆਂ ਤੇ ਹੈ, ਠੀਕ ਹੈ? ਨੱਬੇ ਪਰਸੈਂਟ ਇਹਨਾਂ ਨੇ ਕੰਮ ਕਰਨਾ ਤੁਹਾਡਾ। ਪਨਗਰੇਨ ਤੋਂ ਇੰਸਪੈਕਟਰ ਨੇ, ਰਮਨ ਇਹਨਾਂ ਦਾ ਨਾਮ ਹੈ। ਤੇ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇਸ ਤੋਂ ਪਹਿਲਾਂ ਮੈਨੂੰ ਜਿੰਨੇ ਵੀ ਫੋਨ ਆਏ ਹੈ, ਚਾਹੇ ਭੁਪਿੰਦਰ ਜੀ ਦੇ ਆਏ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ, ਚਾਹੇ ਇੱਧਰੋਂ ਪ੍ਰਧਾਨ ਜੀ ਦੇ ਆਏ ਹੈ, ਸਭ ਨੇ ਬੜੇ ਮੇਰੇ ਨਾਲ ਸਲੀਕੇ ਨਾਲ ਗੱਲ ਕੀਤੀ ਹੈ। ਇਹਦਾ ਮੈਂ ਧੰਨਵਾਦੀ ਹਾਂ ਇਹਨਾਂ ਨੂੰ। ਜੋ ਵੀ ਜਿੰਨੇ ਵਾਰੀ ਵੀ ਮੈਨੂੰ ਫੋਨ ਆਇਆ ਮੈਂ ਚੱਕਿਆ। ਜੇ ਇੱਕ ਅੱਧੀ ਵਾਰੀ ਮੈਂ ਨਹੀਂ ਚੱਕ ਸਕਿਆ ਤਾਂ ਮੈਂ ਬੈਕ ਕਾਲ ਕੀਤੀ ਹੈ ਕਿ ਤੇ ਮਸਲੇ ਦਾ ਹੱਲ ਕੀਤਾ। ਹੁਣ ਵੀ ਸੁਖਾਵੇਂ ਢੰਗ ਨਾਲ ਸਾਡੀ ਅੰਦਰ ਗੱਲ ਹੋਈ ਹੈ।
ਹਾਂ ਹੂੰ।
ਇੰਸਪੈਕਟਰ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ, ਤੁਹਾਨੂੰ ਤਿੰਨ ਚਾਰ ਦਿਨਾਂ ਵਿੱਚ ਫਰਕ ਪਤਾ ਲੱਗਣ ਲੱਗ ਜੂ ਮੰਡੀ 'ਚ। ਨਾ ਪਤਾ ਲੱਗਿਆ ਮੈਂ ਹੈਗਾ, ਐਸਐਚਓ ਸਾਹਿਬ ਹੈਗੇ ਆ।
ਫਿਰ ਮੈਨੂੰ ਗੱਲ ਕਰਾ ਦੇ।
ਅਸੀਂ ਕੋਸ਼ਿਸ਼ ਕਰਾਂਗੇ ਕੱਲ ਨੂੰ ਜਦੋਂ ਵੀ ਬੋਲੀ ਲੱਗੂਗੀ ਦੋਵੇਂ ਜਣੇ ਅਸੀਂ ਹਾਜ਼ਰ ਹੋਈਏ। ਜੇ ਦੋਵੇਂ ਨਾ ਹੋ ਸਕੇ ਤਾਂ ਇੱਕ ਜਣਾ ਤਾਂ ਸਾਡੇ 'ਚ ਹੋਊਗਾ ਹੀ ਹੋਊਗਾ, ਠੀਕ ਹੈ ਜੀ? ਪ੍ਰਧਾਨ ਜੀ, ਕੋਈ ਹੋਰ ਕੋਈ ਗੱਲ ਆਪਣੀ? ਤਿੰਨ ਚਾਰ ਦਿਨਾਂ 'ਚ ਤੁਹਾਨੂੰ ਇੱਥੇ ਮੰਡੀ 'ਚ ਫਰਕ ਪਤਾ ਲੱਗਣ ਲੱਗ ਜੂ, ਦਾਣਾ ਦਾਣਾ ਤੁਹਾਡਾ ਚੱਕਿਆ ਜਾਊ। ਇਹ ਆਸ਼ਵਾਸਨ ਸਾਡੇ ਵੱਲੋਂ ਹੈ ਤੁਹਾਨੂੰ। ਜੇ ਕੋਈ ਦਿੱਕਤ ਆਈ, ਜਦੋਂ ਵੀ ਦਿੱਕਤ ਆਈ, ਮੇਰਾ ਨੰਬਰ ਇਹਨਾਂ ਕੋਲੇ ਹੈਗਾ, ਪ੍ਰਧਾਨ ਜੀ ਕੋਲੇ, ਚਾਹੇ ਤੁਸੀਂ ਸਿੱਧਾ ਫੋਨ ਲਾ ਲਿਓ।
ਹਾਂਜੀ, ਕਿਹੜੇ?
ਤਿੰਨ ਚਾਰ ਦਿਨਾਂ ਵਿੱਚ ਤੁਹਾਨੂੰ ਹੱਲ ਇਹਦਾ ਹੋ ਜਾਊਗਾ, ਤੁਹਾਨੂੰ ਫਰਕ ਪਤਾ ਲੱਗਣ ਲੱਗ ਜੂ।
ਮੈਂ ਮੈਂ
ਇਹ ਮਸਲਾ ਇਕੱਲਾ ਤੁਹਾਡਾ ਨਹੀਂ, ਇਹ ਮਸਲਾ ਸਾਡਾ ਹੈ।
ਜਿਹੜਾ ਮਸਲੇ ਤੋਂ ਜਿਹੜੇ ਆਵੇ ਉਹ ਜਮਾ ਹੋਊਗਾ, ਮੈਂ ਆਪੇ ਗੁਰੂ ਘਰ ਛੱਡ ਦੂੰਗਾ।
ਅਸੀਂ ਤੁਹਾਡੇ ਵਿੱਚੋਂ ਆ, ਅਸੀਂ ਤੁਹਾਡੇ ਪਰਿਵਾਰਾਂ ਚੋਂ ਆ। ਇਹ ਇਕੱਲਾ ਤੁਹਾਡਾ ਮਸਲਾ ਨਹੀਂ, ਅਸੀਂ ਅੰਦਰ ਵੀ ਪ੍ਰਧਾਨ ਜੀ ਉਹਨਾਂ ਨੇ ਇਹੀ ਗੱਲ ਹੋਈ ਆ ਸਾਡੀ ਸਾਰਿਆਂ ਦੀ ਬੈਠ ਕੇ, ਇਹ ਆਪਣੇ ਪਰਿਵਾਰ ਦਾ ਮਸਲਾ ਹੈ। ਇਹ ਇਕੱਲਾ ਯੂਨੀਅਨ ਦਾ ਮਸਲਾ ਨਹੀਂ, ਇਕੱਲੇ ਕਿਸਾਨ ਦਾ ਮਸਲਾ ਨਹੀਂ, ਆਪਣਾ ਸਾਰਿਆਂ ਦਾ ਇੱਕ ਪਰਿਵਾਰ ਹੈ। ਪੰਜ ਚਾਰ ਜੀਆਂ ਦਾ ਪਰਿਵਾਰ ਹੁੰਦਾ, ਫਿਰ ਸ਼ਹਿਰ ਦਾ, ਫਿਰ ਪਿੰਡ ਦਾ, ਆਪਾਂ ਉਵੇਂ ਆਪਣਾ ਇੱਕ ਪਰਿਵਾਰ ਹੈ ਸਾਰਾ, ਜੋ ਲੌਂਗੋਵਾਲ ਦਾ ਜਿੰਨਾ ਵੀ ਹੈਗਾ। ਤੇ ਪਰਿਵਾਰ ਦਾ ਮਸਲਾ ਜਦੋਂ ਰਲ ਮਿਲ ਕੇ ਬਹਿ ਜਾਈਏ, ਸਾਰਾ ਹੱਲ ਹੋ ਜਾਂਦਾ। ਬਿਲਕੁਲ ਜਿਵੇਂ ਤਹਿਸੀਲਦਾਰ ਸਾਹਿਬ ਨੇ ਕਿਹਾ, ਅੰਦਰ ਇਹੀ ਗੱਲ ਹੋਈ ਹੈ, ਪ੍ਰਧਾਨ ਜੀ ਉਹਨਾਂ ਨਾਲ ਵੀ ਇਹੀ ਗੱਲ ਸਾਡੀ ਹੋਈ ਹੈ। ਇਹਨਾਂ ਨੇ ਵੀ ਤੁਹਾਡੇ ਵੱਲੋਂ, ਪ੍ਰਧਾਨ ਜੀ ਨੇ ਵੀ ਸਾਨੂੰ ਪੂਰਾ ਵਿਸ਼ਵਾਸ ਦਵਾਇਆ। ਅੱਗੇ ਵੀ ਜਦੋਂ ਕਿਤੇ ਕੋਈ ਗੱਲ ਹੁੰਦੀ ਹੈ, ਅਸੀਂ ਗੱਲ ਕਰਦੇ ਹਾਂ, ਤਾਂ ਕਦੇ ਕੋਈ ਕਿਸੇ ਵੀ ਧਿਰ ਵੱਲੋਂ ਕਦੇ ਕੋਈ ਦਿੱਕਤ ਨਹੀਂ ਆਈ, ਨਾ ਕਦੇ ਕੋਈ ਕੋਈ ਜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੁਸੀਂ ਵੀ ਜੇ ਸਵੇਰ ਦੇ ਆ ਕੇ ਬੈਠੇ ਹੋ, ਕੋਈ ਚਾਅ ਨਾਲ ਨਹੀਂ ਬੈਠੇ। ਜਦੋਂ ਬੰਦੇ ਨੂੰ ਕੋਈ ਦਿੱਕਤ ਆਉਂਦੀ ਹੈ, ਦੁਖੀ ਹੁੰਦਾ, ਉਦੋਂ ਹੀ ਇੱਥੇ ਤੱਕ ਆਉਂਦਾ। ਤੁਹਾਡਾ ਆਇਆਂ ਦਾ ਸਿਰ ਮੱਥੇ। ਬਿਲਕੁਲ ਅਸੀਂ ਜਿਵੇਂ ਤਹਿਸੀਲਦਾਰ ਸਾਹਿਬ ਨੇ ਕਿਹਾ, ਅਸੀਂ ਨਾਲ ਜਾ ਕੇ ਕੱਲ ਆਪਾਂ ਕਰੀਬ ਇੱਕ ਵਜੇ ਦੇ ਕਰੀਬ ਬੋਲੀ ਸ਼ੁਰੂ ਕਰਾਵਾਂਗੇ ਤੇ ਇੰਸਪੈਕਟਰ ਸਾਹਿਬ ਨੇ ਵੀ ਇਹੀ ਜ਼ਿੰਮੇਵਾਰੀ ਲਈ ਹੈ ਕਿ ਫਰਕ ਹੈ ਜਿਹੜਾ ਤੁਹਾਨੂੰ ਦੋ ਤਿੰਨ ਦਿਨਾਂ ਚੋਂ ਸਾਰਾ ਨਜ਼ਰ ਆਊਗਾ। ਸੋ ਮੈਂ ਇਹੀ ਉਮੀਦ ਕਰਦਾ ਕਿ ਆਪਾਂ ਜਿਹੜੀ ਆਪਣੀ ਟੀਮ ਹੈ, ਕੱਲ ਆਪਾਂ ਰਲ ਕੇ ਸਾਰੇ ਜਣੇ ਮੰਡੀ ਦੇ ਵਿੱਚ ਆਪਾਂ ਲਾ ਕੇ ਬੋਲੀ ਵਗੈਰਾ ਜੋ ਵੀ ਹੈਗਾ, ਤੇ ਆਪਾਂ ਨਾਲ ਦੀ ਨਾਲ ਇਹਨੂੰ ਮਸਲੇ ਦਾ ਹੱਲ ਕਰਾਂਗੇ ਤੇ ਦਾਣਾ ਦਾਣਾ ਕਿਸਾਨ ਦਾ ਚੱਕਿਆ ਜਾਊਗਾ। ਧੰਨਵਾਦ।
ਬਸ ਮੇਰੀ ਇੱਕ ਬੇਨਤੀ ਹੈ ਤੁਹਾਡੇ ਤੱਕ, ਵੈਸੇ ਤਾਂ ਅਗਲੀ ਵਾਰੀ ਆਉਣ ਦੀ ਲੋੜ ਨਹੀਂ ਪੈਂਦੀ, ਜੇ ਅਗਲੀ ਲੋੜ ਵੀ ਪੈ ਗਈ ਤਾਂ ਅੰਦਰ ਕੁਰਸੀਆਂ ਤੇ ਬੈਠਿਓ, ਥੱਲੇ ਨਾ ਬੈਠਿਓ, ਠੀਕ ਹੈ? ਤੁਹਾਡੇ ਲਈ ਹੈ, ਥੱਲੇ ਨਾ ਬੈਠਿਓ ਪਲੀਜ਼। ਖੁਸ਼ੀ ਖੁਸ਼ੀ ਜਾਇਓ, ਹੁਣ ਰੋਟੀ ਦਾ ਟਾਈਮ ਹੈ ਤੁਹਾਡਾ, ਹੋ ਸਕਦਾ ਮੈਂ ਤੁਹਾਡੇ ਚੋਂ ਕਿਸੇ ਕੋਲੇ ਘਰੇ ਆ ਕੇ ਖਾ ਲਾਂ।
ਹਾਂ ਜੀ, ਇਹ ਸਨ ਤਹਿਸੀਲਦਾਰ ਸਾਹਿਬ ਤੇ ਐਸਐਚਓ ਸਾਹਿਬ ਤੇ ਇੰਸਪੈਕਟਰ ਸਾਹਿਬ, ਧੰਨਵਾਦ ਜੀ ਤੁਹਾਡਾ।
ਹੈਂ?
ਹੁਣ ਤੁਹਾਡੇ ਨਾਲ ਆਪਣੇ ਸੂਬੇ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਲੌਂਗੋਵਾਲ, ਸੁਣ ਕੇ ਜਾਇਓ ਜੀ।
ਚਲੋ, ਬਹੁਤ ਸਾਰੀ ਗੱਲਬਾਤ ਜਿਹੜੀ ਅੰਦਰ ਟੇਬਲ ਤੇ ਬੈਠ ਕੇ ਹੋਈ, ਉਹ ਸਾਂਝੀ ਹੋ ਗਈ। ਮੈਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਨੇ ਇਸ ਮੰਡੀ ਦੇ ਵਿੱਚ ਹੁੰਦੀ ਲੁੱਟ ਨੂੰ ਪ੍ਰਵਾਨ ਨਹੀਂ ਕੀਤਾ, ਸੰਘਰਸ਼ ਵਿੱਢਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਜੋ ਗੱਲਬਾਤ ਉਹਨਾਂ ਨੇ ਕੀਤੀ ਹੈ ਅਫਸਰਸ਼ਾਹੀ ਨੇ, ਤੁਹਾਡੇ ਸਾਹਮਣੇ ਆ ਗਈ। ਤਾਂ ਇੱਕ ਗੱਲ ਨਾਲ ਦੀ ਨਾਲ ਇਹ ਜ਼ਰੂਰ ਮੰਡੀ 'ਚ ਪ੍ਰਚਾਰ ਦੇ ਤੌਰ ਤੇ ਲੈ ਕੇ ਜਾਓ, ਪਿੰਡ 'ਚ ਲੈ ਕੇ ਜਾਓ। ਇਹ ਜਿਹੜਾ ਕਾਟ ਦਾ ਸਿਲਸਿਲਾ ਤੋਰਿਆ, ਕਿੰਨੇ ਨਾਮ ਨੇ ਜਿਹੜੇ ਸਾਡੇ ਸਾਹਮਣੇ ਆ ਜਾਂਦੇ ਨੇ ਵੀ ਉਹਨਾਂ ਦੀਆਂ ਢੇਰੀਆਂ ਕੱਟ ਤੇ ਲੁੱਟ ਲੀਆਂ। ਉਹ ਕੱਟ ਲਵਾਈ ਵਾਲੀ ਲਿਸਟ ਤਿਆਰ ਕਰੋ ਤਾਂ ਆਪਾਂ ਇਹ ਤੇ ਵੱਡੀ ਲੜਾਈ ਆਉਂਦੇ ਦਿਨਾਂ 'ਚ ਕੋਈ ਵਿੱਢੀਏ, ਉਹ ਨੱਥ ਪਾਈਏ। ਨਹੀਂ ਤਾਂ ਫਿਰ ਗਾਂਹ ਨੂੰ ਆਪਣੇ ਵੀਰੋ ਕਿਸਾਨ ਦੀ ਜਿਹੜੀ ਛੇ ਮਹੀਨਿਆਂ ਦੀ ਕਮਾਈ ਹੈ, ਉਹ ਲੁੱਟ 'ਚ ਹੀ ਚਲੀ ਜਾਇਆ ਕਰੂਗੀ, ਘਰ ਨਹੀਂ ਆਉਣੀ। ਘਰ ਦੇ ਅੰਦਰ ਬੜੀਆਂ ਲੋੜਾਂ ਨੇ, ਉਹ ਫਸਲ ਨਾਲ ਪੂਰੀਆਂ ਨੇ ਆਪਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਲੇਟ ਹੋ ਗਏ, ਗੱਲਬਾਤ ਲੰਮੀ ਚੱਲ ਗਈ, ਇਸ ਕਰਕੇ ਦੂਰ ਨੇੜੇ ਤੋਂ ਆਏ ਹੋਏ ਆਗੂ ਸਾਹਿਬਾਨ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਮੁਲਾਜ਼ਮ ਸਾਹਿਬਾਨ, ਜਿਹੜੇ ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ ਜਾਂ ਇੰਸਪੈਕਟਰ ਸਾਹਿਬ ਸਾਡੀ ਪਰਿਵਾਰਾਂ ਚੋਂ ਹੀ ਹੈ, ਕੋਈ ਗੱਲ ਨਹੀਂ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਗੱਲ ਸੁਣ ਲਈ, ਭਾਵੇਂ ਲੇਟ ਸੁਣੀ ਲੇਟ ਸੁਣੀ।
ਹਾਂ ਹਾਂ ਠੀਕ ਹੈ।
ਮੈਂ ਸਮਝਦਾ ਵੀ ਸਰਕਾਰ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ, ਸਾਨੂੰ ਇਸ ਗੱਲ ਦਾ ਵੀ ਗਿਲਾ ਹੈ। ਲੰਮਾ ਸਮਾਂ ਸਾਡੀਆਂ ਭੈਣਾਂ ਕਿਸਾਨ ਬੈਠੇ ਰਹੇ ਉੱਥੇ, ਇਸ ਮਜਬੂਰੀ ਦੇ ਵਿੱਚ ਇਹ ਐਕਸ਼ਨ ਲਿਖਣਾ ਪੈ ਗਿਆ ਕਿ ਸਵੇਰ ਤੋਂ ਲਾ ਕੇ ਬੈਠੇ ਆ, ਕੋਈ ਗੱਲ ਨਹੀਂ ਸੁਣ ਰਿਹਾ। ਚਲੋ, ਦੇਰ ਆਇਆ ਦਰੁਸਤ ਆਇਆ, ਦੇਖਦੇ ਹਾਂ। ਅਮਲ ਤਾਂ ਬਾਈ ਕੱਲ ਵਾਲੀ ਗੱਲਬਾਤ ਤੇ ਤਿੰਨ ਕੁ ਦਿਨਾਂ ਦਾ ਸਮਾਂ ਇਹਨਾਂ ਨੇ ਜਿਹੜਾ ਤੈਅ ਕੀਤਾ ਕਿ ਅਸੀਂ ਮੰਡੀ ਨੂੰ ਸ਼ਾਇਦ ਨਿਬੇੜ ਦਿਆਂਗੇ ਤਿੰਨ ਚਾਰ ਦਿਨਾਂ 'ਚ, ਜਿੰਨੇ ਕੌਨਫੀਡੈਂਸ ਨਾਲ ਕਿਹਾ ਹੈ, ਇਹ ਅਮਲ ਨੇ ਦੱਸਣਾ ਤੇ ਨਹੀਂ ਫਿਰ ਸੰਘਰਸ਼ ਦਾ ਰਸਤਾ ਆਪਾਂ ਫੇਰ ਤਿਆਰ ਕਰ ਲਾਂਗੇ। ਸਾਡੇ ਕੋਲ ਤਾਂ ਇੰਨਾ ਕੀ ਹੈ, ਕਿਉਂਕਿ ਹੋਰ ਸਾਡੇ ਕੋਲ ਕੁਝ ਨਹੀਂ ਹੈ। ਇਹ ਤੁਹਾਡੀ ਸੰਗਤ ਦੇ ਵਿੱਚ ਬਰਕਤ ਹੈ, ਫਾਇਦਾ ਉਹਨੇ ਕਰਨਾ, ਜਿੰਨੀ ਸੰਗਤ ਵਧਾਓਗੇ ਉਹਦੇ ਹਿਸਾਬ ਨਾਲ ਫਾਇਦਾ ਹੋਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।